ਹਾਂਜੀ ਮਿੱਤਰੋ, ਤੇ ਅੱਜ ਆਪਾਂ ਕਰਦੇ ਹਾਂ ਕੰਮ ਸ਼ੁਰੂ ਗੇਟ ਦਾ ਜੀ। ਤੇ ਗੇਟ ਆਪਾਂ ਬਣਾਉਣ ਲੱਗਾ, ਇਹ ਹੈਗਾ ਗੇਟ ਇੱਕ ਸੌ ਬਿਆਸੀ ਇੰਚ ਆ ਜੀ, ਠੀਕ ਆ। ਤੇ ਆਪਾਂ ਦੇਖਦੇ ਹਾਂ ਵੀ ਇੱਕ ਸੌ ਬਿਆਸੀ ਇੰਚ ਹੋ ਗਿਆ, ਬਾਹਰੋਂ ਬਾਰੀਆਂ ਇੱਕ ਸੌ ਚੁਤਾਲੀ। ਇਹ ਮੰਨੋ ਵੀ ਚੌਦਾਂ ਪੰਦਰਾਂ ਫੁੱਟ ਲੰਮਾ ਗੇਟ ਹੈ ਇਹ। ਤੇ ਇਹ ਗੇਟ ਦੇ ਕੰਮ ਚੱਲਦੇ ਨੂੰ ਹੋ ਗਏ ਤਿੰਨ ਚਾਰ ਦਿਨ ਕੰਮ ਹੋ ਗਏ ਕੰਮ ਚੱਲਦੇ ਨੂੰ, ਪਰ ਇਹ ਤੇ ਲੱਗਿਆ ਨਹੀਂ ਜਾਂਦਾ ਹੈਗਾ, ਉਹ ਵਿੱਚ ਹੀ ਹੋਰ ਕੰਮ ਹੋਈ ਜਾਂਦਾ ਹੈਗਾ। ਤੇ ਅੱਜ ਦੋ ਜਾਣੇ ਬਾਗੇ ਵਿਆਹ, ਦੋ ਬੰਦੇ, ਤਾਂ ਅਸੀਂ ਰਹਿ ਗਏ ਵਰਕਸ਼ਾਪ 'ਚ ਤਿੰਨ ਜਾਣੇ ਜੀ, ਤੇ ਟੋਟਲ ਆਪਾਂ ਪੰਜ ਜਾਣੇ ਹੈਗੇ। ਤੇ ਬਾਕੀ ਆਹ ਮਸ਼ੀਨ ਆ ਗਈ, ਇੱਕ ਇਹਦਾ ਕੰਮ ਚੱਲੂਗਾ ਨਾਲ ਅੱਜ, ਤੇ ਇੱਕੋ ਸਾਹਮਣੇ ਟਰਾਲੀ ਆਈ ਹੈਗੀ, ਉਹਦਾ ਕੰਮ ਕੰਮ ਵੀ ਨਾਲ ਚੱਲੂਗਾ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਕੁਛ ਵੀ ਆਪਣੇ ਅੱਜ ਸਾਰੇ ਦਿਨ 'ਚ ਕੀ ਕੀ ਕੰਮ ਕਰਿਆ, ਤਾਂ ਬਣੇ ਰਹੋ ਆਪਣੇ ਬਲੌਗ ਨਾਲ ਜੀ। ਤਾਂ ਆਪਾਂ ਕੰਮ ਕਰਦੇ ਹਾਂ ਸ਼ੁਰੂ। ਹੁਣ ਆਪਾਂ ਨੇ ਜਿਵੇਂ ਇੱਧਰ ਐਂਗਲਾਂ ਪਾਈਆਂ ਨੇ, ਐਵੇਂ ਹੀ ਆਪਾਂ ਨੇ ਇੱਧਰ ਐਂਗਲਾਂ ਪਾਉਣੀਆਂ ਨੇ ਤਿੰਨ, ਠੀਕ ਹੈ ਜੀ। ਕਹਿੰਦੇ ਬਾਗ ਵੱਢ ਲਿਆ ਐਂਗਲਾਂ ਆਪਾਂ ਨੇ ਪੂਰੀਆਂ ਵਧੀਆ। ਹੁਣ ਕਰਦੇ ਹਾਂ ਟੱਕ, ਐਸ ਲੋ ਟੱਕ ਕੱਢ ਕੇ ਦੋਨੇ ਪਾਸੇ ਆਪਾਂ ਕੱਢਾਂਗੇ ਟੱਕ, ਇੱਧਰ ਵੀ ਤੇ ਉੱਧਰ ਵੀ, ਫਿਰ ਆਪਾਂ ਐਂਗਲਾਂ ਲਾਵਾਂਗੇ, ਠੀਕ ਆ ਜੀ। ਆਪਾਂ ਪਾਉਣੇ ਹੁਣ ਗ੍ਰਾਈਂਡਰ 'ਚ ਬਲੇਡ। ਬਲੇਡ ਗਿਆ ਘਸ ਆਪਣਾ, ਚਾਬੀ ਆਪਣੀ ਆਹ ਸੀ ਚੋਬਰੋਂ। ਹੁਣ ਇੱਕ ਹੱਥ 'ਚ ਮੋਬਾਈਲ ਆ, ਇੱਕ ਹੱਥ 'ਚ ਚਾਬੀ ਆ। ਚਾਬੀ ਪੱਥਰ ਖੁੱਲਦਾ ਨਹੀਂ ਗਾ ਇੱਕ ਹੱਥ ਨਾਲ, ਕਿਵੇਂ ਕਰੀਏ ਕਿਵੇਂ ਕਰੀਏ, ਬਣਾ ਦੇ ਯਾਰ। ਚੱਲੇ
ਕੀ ਬਣਾ ਦਈਏ ਬਲੌਗ ਚੱਲੀ ਯਾਰ ਆ।
ਚੱਲੀ ਜਾਂਦਾ।
ਐਂ ਬਲੇਟ ਖੋਲਦੇ ਹੁੰਦੇ ਆ,
ਆਹੋ, ਕਾਹਨੂੰ ਪਤਾ ਭੈਣ ਦੀ
ਐਂ ਖੋਲਦੇ ਹੁੰਦੇ ਆ ਬਲੇਟ, ਐਂ ਹੱਥ ਨਾਲ ਐਂ।
ਚਾਬੀ ਦੇ ਕਿੰਨੀ ਘੈਂਟ ਆ ਗਈ,
ਚਾਬੀ ਸਾਡੀ ਆਪਦੀ ਬਣਾਈ ਹੋਈ ਆ। ਐਂ ਕੱਸਦੇ ਹੁੰਦੇ ਆ,
ਵੜਦੀ ਫਿਰ।
ਐਂ ਇਦੂ ਆ ਵੱਢਦੇ ਹੁੰਦੇ ਆ।
ਟੱਕ ਕੱਢ ਕੇ ਪਾਵਾਂਗੇ ਐਂਗਲ, ਇਹਨਾਂ ਦਾ ਕੰਮ ਨਹੀਂ ਹੈਗਾ।
ਪੰਦਰਾਂ ਫੁੱਟ ਗੇਟ ਆ, ਅੱਠ ਫੁੱਟ ਉੱਚਾ ਗਾ, ਪੰਦਰਾਂ ਫੁੱਟ।
ਕਿੰਨਾ ਫੁੱਟ ਆ ਓਏ?
ਹਾਲੇ ਤਾਂ ਸ਼ੁਰੂਆਤ ਹੀ ਆ ਗੇਟ ਦੀ। ਆਹ ਸਾਰਾ ਜਗਾੜ ਇੱਕ ਦਿਨ ਚ ਬਣਾਇਆ ਪਿਆਰ ਨਾਲ, ਵਧੀਆ ਟਕਾਈ ਨਾਲ, ਟੱਕ ਕੱਢ ਕੁੱਢ ਕੇ ਸਾਰਾ।
ਬਣ ਗਿਆ ਓਏ।
ਬਣ ਗਿਆ ਭਾਈ, ਬਣਨ ਤੇ ਟਾਈਮ ਲੱਗਦਾ ਪੰਦਰਾਂ ਵੀਹ ਦਿਨ।
ਤੇ ਭਰਤ ਤੇ ਚੱਲਦੀ ਹੈਗੀ, ਇਹਦੀ ਨਿਕਲ ਗਈ ਪਿਛਲੀ ਸਾਵਟ। ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਹੈਗੇ, ਦੇਖੋ ਵਿੱਚੋਂ ਸਾਵਟ ਨਿਕਲ ਗਈ ਇਹਦੀ।
ਬੜਾ ਲਾਲ ਇਹ ਕੁੱਟ ਕੇ।
ਤੇ ਆਹ ਸਾਫਟ ਵਿੱਚੋਂ ਨਿਕਲ ਗਈ ਤੇ ਇਧਰੋਂ ਉਹਨਾਂ ਨੇ ਬੈਲਟ ਪੱਟਿਆ ਹੈਗਾ, ਉਹ ਸਾਹਮਣੇ ਦਿਸੀ ਜਾਂਦੀ ਹੈਗੀ ਵੀਡੀਓ 'ਚ, ਕਰੋ ਚੈੱਕ ਇੱਥੋਂ। ਇਹ ਜੀ ਵਿੱਚੋਂ ਨਿਕਲ ਗਈ, ਜਿਹਦੇ ਕਰਕੇ ਇਹ ਮੂਹਰੋਂ ਟੇਢੀ ਹੋ ਗਈ ਜੀ। ਠੀਕ ਹੈ ਜੀ। ਮਾੜੀ ਜਿਹੀ ਟਰਾਲੀ ਆਪਾਂ ਲੈਫਟ ਚਕਾ ਕੇ ਫੇਰ ਦੇਖਦੇ ਆ ਕੀ ਬਣਦਾ ਗਾ। ਉਹ ਵਿੱਚ ਫਸੀ ਵੀ ਉਹਦੇ ਨਾਲ। ਲਓ ਜੀ ਮਿੱਤਰ, ਹੋ ਗਈ ਟਰਾਲੀ ਜਮਾ ਤਿਆਰ ਆ ਗਈ। ਸਾਫਟ ਆਪਣੇ ਵਿੱਚ ਪਾਤੀ ਦੋਨੇ ਬੱਸਾਂ ਦੇ, ਮਸਾਂ ਪਾਈ ਹੈ ਵਿੱਚ ਟਰਾਲੀ ਦੇ ਸਾਫਟ ਬੱਸਾਂ 'ਚ, ਬਹੁਤ ਔਖੀ ਪਈ ਹੈਗੀ। ਤੇ ਇੱਧਰ ਆਪਣਾ ਕੰਮ ਚੱਲੀ ਜਾਂਦਾ ਗੇਟ ਦਾ। ਆਪਣੇ ਪਾਤੀਆਂ ਸਾਰੀਆਂ ਐਂਗਲਾਂ ਸਾਹਮਣੇ ਚੈੱਕ ਕਰ ਸਕਦੇ ਵੀਡੀਓ 'ਚ, ਸਾਰੀਆਂ ਪਾਤੀਆਂ। ਹੁਣ ਪਾਵਾਂਗੇ ਵਿਚਾਲੇ ਪੱਤਰ ਆਪਾਂ ਇਹਦੇ ਵਿੱਚ ਚਾਰ ਇੰਚੀ, ਛੇ ਪੱਤਰੇ ਪੈਣਗੇ, ਚਾਰ ਪੈਣਗੇ ਬਾਈ ਬਾਈ ਇੰਚ ਦੇ ਤੇ ਦੋ ਪੈਣਗੇ ਬੱਤੀ ਇੰਚ ਪੰਜ ਸੂਤ। ਆਹ ਪਿਆ ਲਿਖਿਆ ਆਪਣਾ, ਆਹ ਪਿਆ ਜੀ ਆਪਣਾ ਪੱਤਰਾ ਪੰਜ ਇੰਚੀ, ਚਾਰ ਇੰਚੀ, ਡੇਢ, ਚਾਰ ਇੰਚੀ, ਦੋ ਸੂਤ ਆ ਜੀ। ਦੁਪਹਿਰ ਦੇ ਸਾਢੇ ਬਾਰਾਂ ਹੋ ਗਏ। ਕੰਮ ਹੁਣ ਵਾਸਤੇ ਆਈ ਸੀ ਇਹਦਾ ਕਰਨਾ ਆਪਾਂ ਨੇ ਥੋੜ੍ਹਾ ਜਿਹਾ ਰਿਪੇਅਰ ਦਾ ਕੰਮ। ਇੱਕ ਤਾਂ ਆਪਾਂ ਕਰਿਆ ਡਾਲੇ ਦਾ ਕੰਮ ਜੀ, ਡਾਲੇ ਨਵੇਂ ਬਸ ਲਾ ਕੇ ਲਾਏ ਨੇ ਕਿਉਂਕਿ ਇਹ ਭਰਤ ਤੇ ਚੱਲੂਗੀ ਵੀ, ਤਾਂ ਕਰਕੇ ਥੋੜ੍ਹੇ ਉੱਚੇ ਕਰਕੇ ਲਾਏ ਨੇ ਵੀ ਟਰਾਲੀ ਥਾਂ 'ਚ ਰਹਿ ਲੈ ਜੇ। ਤੇ ਬਾਕੀ ਇਹਦਾ ਹੁੱਕ ਦਾ ਕੰਮ ਕਰਨਾ ਗਾ। ਹੁੱਕ ਦੇਖੋ ਕਿੰਨੀ ਮੋਟੀ ਹੈਗੀ ਇਹ, ਚਾਰ ਇੰਚੀ ਮੋਟੀ ਹੁੱਕ ਆ ਗਈ ਪੂਰੀ। ਕਿਉਂ ਟਰਾਲੀ ਚੱਲੂ ਭਰਤ ਤੇ। ਇਹਦੇ ਮੂਹਰੇ ਵੀ ਕੜਾ ਨਵਾਂ ਲਾਤਾ ਆਪਾਂ ਨੇ ਤੇ ਪਿੱਛੇ ਵੀ ਕੜਾ ਨਵਾਂ ਲਾਇਆ ਹੈਗਾ। ਇਹਦੇ ਵਿੱਚ ਹੁੱਕ ਵੀ ਨਵੀਂ ਪਾਉਣੀ ਹੈਗੀ। ਠੀਕ ਹੈ ਜੀ। ਕੜੇ ਦੇ ਕੱਚੇ ਟਾਂਕੇ ਲਾਤੇ ਆਪਾਂ ਨੇ, ਪੱਕਾ ਕਰਨਾ ਰਹਿੰਦਾ ਆਪਣਾ ਇਹ। ਪਹਿਲਾਂ ਆਪਾਂ ਇਹਦੇ ਹੁੱਕ 'ਚ ਮਾਰਾਂਗੇ ਸੱਲ, ਫਿਰ ਆਪਾਂ ਦੇਖਾਂਗੇ ਵੀ ਆਪਾਂ ਪੂਰੀ ਫਿੱਟ ਪੈਂਦੀ ਕਰਾਂਗੇ ਹੁੱਕ ਇਹ 'ਚ, ਪਲੇਅਰ ਪੂਰਾ ਵੀ ਰਹਿੰਦੀ ਹੈਗੀ। ਤੇ ਬਾਕੀ ਇੱਧਰ ਆਪਣਾ ਗੇਟ ਦਾ ਕੰਮ ਚੱਲੀ ਜਾਂਦਾ ਗਾ। ਇੱਧਰ ਡੱਬੇ ਬਣ ਗਏ ਆਪਣੇ, ਤੇ ਅਸੀਂ ਆਪਣੇ ਪਹਿਲੇ ਪਾਸੇ ਡੱਬੇ ਬਣਾਉਣੇ ਨੇ। ਇੱਥੇ ਆਪਾਂ ਡਿਜ਼ਾਈਨ ਹੋਰ ਪਾਵਾਂਗੇ, ਲੰਮੀਆਂ ਪੱਤੀਆਂ ਪਾਵਾਂਗੇ ਉੱਧਰੋਂ ਤੇ ਇੱਧਰੋਂ। ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਚਾਰ ਇੰਚ ਹੁੱਕਾ ਟਰੈਲੀ ਦੀ, ਸਾਲਾ ਆਪਾਂ ਚ ਮਾਰੀ ਜਾਂਦੇ ਆਗੇ। ਚਾਰ ਇੰਚ ਹੀ ਹੈ ਨਾ ਇਹ? ਹੂੰ ਹੂੰ। ਘੱਟੋ ਘੱਟ ਟਾਈਮ ਮੰਗੋ ਇਹ ਤੀਹ ਪੈਂਤੀ ਕਿੱਲੋ ਦੀ ਹੁੱਕ ਹੋਊਗੀ।
ਉਹ ਫਿਰ ਘਰ ਦੀ ਬਾਹਲੇ ਹੋਇਆ ਤਾਂ ਹਾਂ ਕੀ ਕਰਨਾ ਕੁੜੀਆਂ ਆਉਣਾ ਹੀ
ਹੁੱਕ ਦਾ ਹੱਲ ਵੱਜ ਗਿਆ ਜੀ, ਕਰੋ ਚੈੱਕ, ਜਮਾ ਓਕੇ ਹੈਗਾ। ਤੇ ਇੱਧਰ ਮੁੰਡਾ ਕੜਾ ਵੈਲਡ ਕਰੀ ਜਾਂਦਾ ਹੁੱਕ ਤੇ। ਇਹ ਵਿਆਹੋਂ ਆਇਆਗਾ, ਵਿਆਹ ਦੇ ਲੱਡੂ ਖਾ ਕੇ ਆਇਆ ਵਾ,
ਕੁੜੀ ਦੀ ਭੈਣ ਦਾ। ਹੋਰ
ਭੀਖੀ ਗਏ ਸੀਗੇ।
ਮੈਂ ਦੇਖਿਆ ਪੂਰਾ ਵਧੀਆ ਟੌਪ ਦਾ ਬਲਾ ਆਇਆ ਬਣਾ ਦਾ ਹੁਣ ਆ ਨਿਕਲੀ ਆ।
ਅੱਛਾ ਠੀਕ ਆ। ਹੁੱਕ ਦੇਖੋ ਕਿੰਨੀ ਮੋਟੀ ਹੈਗੀ,
ਹੁੱਕ ਦੇਖ ਦੇਖ ਡਰ ਲੱਗੀ ਜਾਂਦਾ ਭੈਣ ਦਾ ਯਾਰ, ਜਿਹੜੀਆਂ ਖਾਧੀਆਂ ਨੇ ਉਹ ਵੀ ਗਈਆਂ ਮੈਨੂੰ ਲੱਗਦਾ।
ਮਾੜੇ ਬੰਦੇ ਤੋਂ ਚੱਕੀ ਵੀ ਨਹੀਂ ਜਾਂਦੀ ਇਹ।
ਮਾੜੇ ਆਪਾਂ ਓਏ
ਨਾ ਬਾਲਾਂ ਕੱਢਦੇ।
ਹੈ ਤੇਰੀ ਭੈਣ ਨੂੰ ਬਾਲੀ ਪਾ ਹੈ।
ਚੌਂਤੀ ਕਿੱਲੋ ਦੀ ਹੈਗੀ, ਚੌਂਤੀ ਕਿੱਲੋ ਦੀ
ਚੌਂਤੀ ਕਿਲੋ ਵੀ ਨਹੀਂ ਚੱਕ ਜਾਊਗਾ। ਕਿੱਥੇ ਤੱਕ ਨਾ ਬਾਲਾ ਭੈਣ ਦਾ ਨਾ ਫਿਰ ਚੱਲਦੇ ਜਿਸ ਪੰਜਾ ਕਿਲੋ ਆ ਚੱਕ ਲਈ ਇੰਨਾ ਥੋੜਾ।
ਬਾਲ ਬਾਲਾ। ਕੱਲ ਨੂੰ ਢਿੱਡ ਇਕੱਠਾ ਹੋ ਜੀ ਯਾਰ।
ਸੜਕ ਭੇਜੀ ਬੰਦਾ ਭੁੱਲ ਗਿਆ ਦੀ ਬਾਬਾ, ਉਹਦੇ ਉਹਦੇ ਬਾਬਾ ਬੰਦਾ ਭੁੱਲ ਗਿਆ ਦੀ, ਗਾਹਾਂ ਲੈ ਗਿਆ ਸੀ, ਭੁੱਲ ਗਿਆ ਦੀ ਬਾਬਾ ਅੱਜ ਨਹੀਂ ਫੜਾ ਕੇ ਜਾਂਦਾ ਯਾਰ।
ਲਓ ਜੀ, ਕਰਦੇ ਕਰਦੇ ਵੈਲਡ
ਵੈਲਡ ਕਰਾਂਗੇ, ਵੈਲਡ ਦਿਖਾ ਬੰਦਿਆਂ ਨੂੰ ਫਰੀ ਤੇ ਖਿੱਚ ਕੇ ਮਾੜਾ ਜਿਹਾ ਦੇ ਹਾਂ, ਇੰਨਾ ਕੁ ਦਿਖਾ ਦੇ
ਵਧੀਆ।
ਤਾਂ ਲੱਗਦਾ ਤੈਨੂੰ ਪਤਾ। ਅਗਲਾ ਕਹਿੰਦਾ ਉਹਦੇ ਸੋਰੀ ਰਹਿ ਗਈ। ਸੋਰੀਆਂ ਬੰਦ ਕਰਦਾ ਜੇ ਭਾਈ ਕਿਸੇ ਨੇ ਕਰਾਉਣੀ ਹੋਵੇ, ਸੋਰੀ ਬੰਦ ਕਰ ਦਿੰਦੇ।
ਉਧਰ ਆਪਣਾ ਵੀ ਕੰਮ ਚੱਲੀ ਜਾਂਦਾ ਗੇਟ ਦਾ। ਉਹ ਭਾਈ ਨੇ ਆਪਣੀਆਂ ਪੱਤੀਆਂ ਬਾਈ, ਪੱਤੀ ਆਪਣੇ ਪਾਉਣੀ ਆ ਇਹਦੇ ਵਿੱਚ।
ਕਿੱਥੇ ਫਿਰਦੇ ਆ ਹੁਣ ਦੀ ਕਹਿੰਦਾ ਮੋਟਰ ਮੈਂ ਚਲਾਉਣਾ ਇਹ ਤਾਂ ਪੈਂਦੀ ਨਹੀਂ
ਹੂੰ ਹੁੱਕ ਵੱਡੀ ਹੋ ਗਈ ਆ ਓਏ,
ਆ ਲੋੜਾ
ਟਰਾਲੀ ਦੀ ਵੱਡੀ ਹੋ ਗਈ ਹੁੱਕ, ਟਰੈਕਟਰ ਦੀ ਛੋਟੀ ਹੋ ਗਈ।
ਇਹ ਨਹੀਂ ਪੈਂਦੀ ਜੀ, ਇਹ ਤਾਂ ਉਹੀ ਕੰਮ ਹੋ
ਹੁੱਕ ਗਿਆ ਬਾਈ ਸੀ ਉਹਨਾਂ ਦਾ।
ਬਾਈ, ਗੈਪ ਘੱਟ ਦੇ ਯਾਰ ਹੈ ਜੀ। ਇਹਦਾ ਸਰਾਕ ਵਿੱਚ ਹੀ ਰਹਿ ਗਿਆ ਤਾਂ ਹਾਂ ਕਿਵੇਂ ਪਊ ਜੁਗੜੂ ਉਹ ਯਾਰ।
ਤਾਹਾ ਪਾ ਲਓ ਫਿਰ ਨਾ, ਛੋਟੀ ਇੱਕ ਦੋ ਇੰਚ ਪਈ ਆ ਤਾਂ
ਹੋਰ ਹੁੱਕ ਕਿੱਥੇ ਪਈ ਆ? ਮਾਰ ਦਿੰਦੇ ਆ ਫਿਰ ਆਹ ਹੁੱਕ ਚ ਹੋਰ
ਹੋਰ ਫਿਰ ਦੁਬਾਰੇ ਕੰਮ ਆਜੂ ਕਦੇ ਇਹ।
ਉਹੀ ਕੰਮ ਹੋ ਗਿਆ।
ਬਾ ਠੀਕ ਆ, ਇਹ ਚ ਬਰਮਾ ਮਾਰ।
ਤੁਸੀਂ ਐਂ ਕਰੋ, ਬੁਢਲਾਡੇ ਤੋਂ ਨਾ ਹੁੱਕ ਨਵੀਂ ਲੈ ਆਇਓ।
ਸਰਾਕ ਮਾਰ ਦਿੰਦੇ ਮਾੜੀ ਜਿਹੀ।
ਹਾਂ, ਇਹਦਾ ਲਿਆਉਣੀ ਪਊ ਬਾਈ।
ਚੌੜੀ। ਹੂੰ, ਫੇਰ ਹੀ ਚੱਲੂ ਨਾ ਇਹ। ਹੂੰ।